ਹੈਲੋ, ਨਮਸਕਾਰ ਦੋਸਤੋ, ਕਿਆ ਹਾਲ ਚਾਲ? ਠੀਕ ਠਾਕ ਹੋ ਸਾਰੇ ਜਣੇ? ਇੱਕ ਨੋਟਿਸ ਪਿਆ ਹੈ, ਹੁਣੇ ਹੁਣੇ ਨੋਟਿਸ ਆਇਆ ਹੈ ਦਸ ਅਕਤੂਬਰ ਦੋ ਹਜ਼ਾਰ ਪੱਚੀ ਨੂੰ, ਜੋ ਕਿ notice regarding class diploma yoga science second batch ਤੇ ਦਾ ਨੋਟਿਸ ਪਿਆ ਹੈ ਔਰ ਇਸ ਸੰਬੰਧਿਤ ਅਸੀਂ ਜਾਣਾਂਗੇ। ਤੁਹਾਨੂੰ ਅ, ਪਤਾ ਹੀ ਹੈ ਕਿ ਪਹਿਲੇ ਅ, ਜਿਹੜਾ ਬੈਚ ਸੀਗਾ, ਫਸਟ ਬੈਚ ਜਿਹੜਾ ਹੋਇਆ ਸੀਗਾ, ਉਹ ਦਸੰਬਰ 'ਚ ਖਤਮ ਹੋਣ ਵਾਲਾ ਹੈ ਔਰ ਤੁਹਾਡਾ ਅ, ਜਿਹੜੀ ਹੁਣ ਐਡਮਿਸ਼ਨ ਲਈ ਹੈ, ਕੀ ਇਸ ਸੰਬੰਧਿਤ ਹੈ, ਸਾਰੀ ਇਸ ਵੀਡੀਓ 'ਚ ਜਾਵਾਂਗੇ, ਜਾਣਾਂਗੇ ਕਿ ਕਿ- ਕਿਹਨਾਂ ਦੇ ਰਿਗਾਰਡਿੰਗ ਨੋਟਿਸ ਹੈ ਔਰ ਕਲਾਸਾਂ ਦੇ ਰਿਗਾਰਡਿੰਗ ਕਦੋਂ ਤੋਂ ਤੁਹਾਡੀ ਜਿਹੜੀ ਕਲਾਸਾਂ ਸਟਾਰਟ ਹੋ ਰਹੀਆਂ ਨੇ, ਜਿਨ੍ਹਾਂ ਨੇ ਹੁਣ ਡਿਪਲੋਮਾ ਲਿਆ ਹੈ, ਡਿਪਲੋਮੇ ਦੇ ਵਿੱਚ ਕੋਰਸ ਲਿਆ ਹੈ। ਠੀਕ ਹੈ, ਤਾਂ ਨੋਟਿਸ ਦੇਖਦੇ ਹਾਂ, ਠੀਕ ਹੈ, ਕਿਸ ਦੇ ਰਿਗਾਰਡਿੰਗ ਹੈ ਔਰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖ ਲਿਓ। ਆਪਣੀਆਂ ਕਲਾਸਾਂ ਬਾਰੇ ਸਾਰੀ ਜਿਹੜੀ ਹੈ ਜਾਣਕਾਰੀ ਅ, ਤੁਹਾਨੂੰ ਦਵਾਂਗਾ। ਇਹ ਇੰਗਲਿਸ਼ ਦੇ ਵਿੱਚ ਹੈ ਔਰ ਨਾਲ ਹੀ ਥੱਲੇ ਉਹਨਾਂ ਨੇ ਪੰਜਾਬੀ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ। ਇਹ ਨੋਟਿਸ ਹੈਗਾ guru ravidas ayurvedic university Punjab Hoshiarpur, ਜੋ ਕਿ ਨੋਟਿਸ ਹੈਗਾ ਡਿਪਲੋਮਾ ਇਨ ਮੈਡੀਟੇਸ਼ਨ ਅਤੇ ਯੋਗਾ ਸਾਇੰਸ ਦਾ ਹੈਗਾ, ਜੋ ਕਿ ਦੋ ਹਜ਼ਾਰ ਪੱਚੀ ਐਂਡ ਛੱਬੀ ਦਾ ਹੈਗਾ। ਜਿਨ੍ਹਾਂ ਇਹ ਉਹਨਾਂ ਇਹ ਉਹਨਾਂ ਉਮੀਦਵਾਰਾਂ ਵਾਸਤੇ ਹੈ ਜਿਨ੍ਹਾਂ ਲਈ, ਸਾਰੇ ਉਮੀਦਵਾਰਾਂ ਲਈ ਜਾਣਕਾਰੀ ਹੈ, ਜਿਨ੍ਹਾਂ ਉਮੀਦਵਾਰਾਂ ਸਾਲ ਦੋ ਹਜ਼ਾਰ ਪੱਚੀ ਛੱਬੀ ਦੌਰਾਨ ਡਿਪਲੋਮਾ ਇਨ ਮੈਡੀਟੇਸ਼ਨ ਅਤੇ ਯੋਗਾ ਸਾਇੰਸ ਕੋਰਸ ਵਿੱਚ ਦਾਖਲਾ ਲਿਆ ਗਿਆ ਹੈ, ਉਹਨਾਂ ਦੀਆਂ ਪਹਿਲੇ ਟਰਾਈਮੈਸਟਰ ਦੀਆਂ ਕਲਾਸਾਂ ਪੰਦ- ਮਿਤੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਜਿਹੜੀਆਂ ਹੈ ਸ਼ੁਰੂ ਹੋ ਰਹੀਆਂ ਹਨ। ਇਹ ਉਹਨਾਂ ਵਾਸਤੇ ਜਿਨ੍ਹਾਂ ਨੇ ਹੁਣ ਯੋਗਾ ਸਾਇੰਸ ਦੇ ਵਿੱਚ ਇੱਕ ਇੱਕ ਹਜ਼ਾਰ ਹਜ਼ਾਰ ਰੁਪਏ ਫੀਸ ਭਰੀ ਹੈ, ਉਹਨਾਂ ਦੇ ਕਲਾਸਾਂ ਸੰਬੰਧਿਤ ਹੈ ਕਿ ਜਿਹੜੀ ਅ, ਕਹਿ ਰਹੇ ਸੀ ਕਿ ਦਸ ਤੋਂ ਕਲਾਸਾਂ ਸ਼ੁਰੂ ਹੋ ਜਾਣੀਆਂ ਹਨ, ਹੁਣ ਜਿਹੜੀਆਂ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਕਲਾਸਾਂ ਸਟਾਰਟ ਸਟਾਰਟ ਹੋ ਰਹੀਆਂ ਹਨ। ਸਾਰੇ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਸੈਟੇਲਾਈਟ ਸਟੱਡੀ ਸੈਂਟਰਾਂ ਦੇ ਜ਼ਿਲ੍ਹਾ ਕੋ ਕੋਆਰਡੀਨੇਟਰ ਨਾਲ ਸੰਪਰਕ ਕਰਦੇ ਹੋਏ ਕਲਾਸਾਂ ਬਾਰੇ ਵਿਸਤ੍ਰਿਤ ਜਾਣਕਾਰੀ ਪ੍ਰਾਪਤ ਕਰਨ। ਠੀਕ ਆ, ਅਗਰ ਇਹ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਕਲਾਸਾਂ ਸਟਾਰਟ ਹੋ ਰਹੀਆਂ ਹਨ, ਅਗਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਕਿਸੇ ਕਿਸੇ ਨੂੰ ਵੀ ਕੋਈ ਪ੍ਰੋਬਲਮਸ ਆਉਂਦੀਆਂ ਨੇ ਕਲਾਸਾਂ ਸੰਬੰਧਿਤ ਬਾਰੇ, ਤਾਂ ਉਹ ਜਿਹੜੇ ਆਪਣੇ ਸੈਟੇਲਾਈਟ ਦੇ ਵਿੱਚ ਮੈਂ ਪਹਿਲੇ ਨੋਟਿਸ ਪਾਇਆ ਪਿਆ ਹੈ, ਉਸ ਸੈਟੇਲਾਈਟ ਦੇ ਅ, ਆਪਣੇ ਹੈਲਪਲਾਈਨ ਨੰਬਰ ਹੈਗੇ ਆ ਸਰ ਦੇ ਜਾਂ ਮੈਡਮ ਦੇ, ਉਹਨਾਂ ਦੇ ਤੁਸੀਂ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਅਦਰਵਾਈਜ਼ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਕਲਾਸਾਂ ਤੁਹਾਡੀਆਂ ਸਟਾਰਟ ਹੋ ਰਹੀਆਂ ਹਨ ਔਰ ਹਾਜ਼ਰੀ ਲਾਜ਼ਮੀ, ਹਾ- ਹਾਜ਼ਰੀ ਤੁਹਾਨੂੰ ਪਤਾ ਹੀ ਹੈ ਕਿ ਹਾਜ਼ਰੀ ਜਿਹੜੀ ਜ਼ਰੂਰੀ ਹੈਗੀ ਆ। ਤੇ ਇਹ ਜਿਹੜਾ ਨੋਟਿਸ ਹੈਗਾ, ਇਹ ਉਹਨਾਂ ਵਾਸਤੇ ਹੈ ਜਿਹੜੇ ਉਹਨਾਂ ਨੇ ਜਿਹੜਾ ਹੁਣੇ ਜਿਹੜਾ ਹੈ ਐਡਮਿਸ਼ਨ ਲਿਆ ਹੈਗਾ, ਠੀਕ ਹੈ, ਜਿਨ੍ਹਾਂ ਨੇ ਹਜ਼ਾਰ ਹਜ਼ਾਰ ਰੁਪਏ ਜਿਹੜਾ ਫੀਸ ਭਰੀ ਹੈ ਔਰ ਉਹਨਾਂ ਦੀਆਂ ਕਲਾਸਾਂ ਸੰਬੰਧੀ ਜਿਹੜਾ ਨੋਟਿਸ ਆ ਚੁੱਕਾ ਹੈ। ਠੀਕ ਹੈ ਦੋਸਤੋ, ਤਾਂ ਹੁਣ ਮੈਨੂੰ ਲੱਗਦਾ ਨਹੀਂ ਕਿਸੇ ਦਾ ਡਾਊਟ ਇੱਦਾਂ ਦਾ ਰਵ ਰਹਿੰਦਾ ਹੋਵੇਗਾ। ਤੇ ਕਲਾਸਾਂ ਸੰਬੰਧਿਤ ਕਾਫੀ ਦਾ ਸੀਗਾ ਵੀ ਕਲਾਸਾਂ ਸਟੱਡੀ ਕਦੋਂ ਤੋਂ ਸ਼ੁਰੂ ਹੋਣਗੀਆਂ, ਕਦੋਂ ਤੋਂ ਨਹੀਂ ਹੋਣਗੀਆਂ। ਕਲਾਸਾਂ ਸੰਬੰਧਿਤ ਉਹਨਾਂ ਨੇ ਨੋਟਿਸ ਪਾਇਆ। ਮੈਂ ਜਿਵੇਂ ਤੁਹਾਨੂੰ ਪਹਿਲੇ ਵੀ ਕਿਹਾ ਸੀਗਾ ਕਿ ਉਹਨਾਂ ਨੇ ਨੋਟਿਸ ਜਾਂ ਤੁਹਾਨੂੰ ਕਾਲ ਦੇ ਜ਼ਰੀਏ ਇਨਫੋਰਮੇਸ਼ਨ ਦੇਣੀ ਹੈ। ਅਗਰ ਤੁਹਾਨੂੰ ਕਾਲ ਨਹੀਂ ਆਈ ਤਾਂ ਨੋਟਿਸ ਦੇ ਜ਼ਰੀਏ ਤੁਹਾਨੂੰ ਜ਼ਰੂਰ ਜਿਹੜਾ ਵੈਬਸਾਈਟ ਤੇ ਮੈਂਸ਼ਨ ਜ਼ਰੂਰ ਕਰਨਾ ਹੈ। ਉਸੇ ਤਰ੍ਹਾਂ ਹੀ ਉਹਨਾਂ ਨੇ ਜਿਹੜਾ ਵੈਬਸਾਈਟ ਤੇ ਜਿਹੜਾ ਨੋਟਿਸ ਦੇ ਜ਼ਰੀਏ ਜਿਹੜਾ ਹੈ ਮੈਂਸ਼ਨ ਕਰ ਦਿੱਤਾ ਹੈ। ਤਾਂ ਹੁਣ ਸਾਰਿਆਂ ਤੋਂ ਕਨਫਰਮ ਹੋ ਗਿਆ ਹੋਵੇਗਾ ਕਿ ਜਿਹੜੀ ਕਲਾਸਾਂ ਸਟਾਰਟ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਹੋ ਰਹੀਆਂ ਹਨ। ਠੀਕ ਹੈ ਦੋਸਤੋ, ਤੇ ਬਾਕੀ ਧੰਨਵਾਦ ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਔਰ ਆਪਣੀ ਕਲਾਸਾਂ ਜ਼ਰੂਰ ਅਟੈਂਡ ਕਰਿਓ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ। ਅਦਰਵਾਈਜ਼ ਕੋਈ ਪ੍ਰੋਬਲਮਸ ਆਉਂਦੀਆਂ ਨੇ, ਤੁਸੀਂ ਆਪਣੇ ਕੋਆਰਡੀਨੇਟਰ ਨਾਲ ਜਿਹੜਾ ਸੰਪਰਕ ਜਿਹੜਾ ਕਰ ਸਕਦੇ ਹੋ। ਬਾਕੀ ਧੰਨਵਾਦ ਦੋਸਤੋ, ਜੈ ਹਿੰਦ ਸਾਰਿਆਂ ਨੂੰ।